ਅੰਮ੍ਰਿਤ ਵੇਲੇ ਦੀ ਪ੍ਰਾਥਨਾ। ਹਾਲੇਲੂਇਆ। ਸੱਚਮੁੱਚ ਜਦੋਂ ਆਪਾਂ ਅੰਮ੍ਰਿਤ ਵੇਲੇ ਪ੍ਰਾਥਨਾ ਕਰਦੇ ਹਾਂ, ਪਰਮੇਸ਼ਰ ਉਦੋਂ ਆਪਣੇ ਨਾਲ ਹੀ ਹੁੰਦਾ। ਹੁੰਦਾ ਤਾਂ ਹਰ ਵਕਤ ਹੀ ਹੈ, ਪਰ ਉਦੋਂ ਸਾਰੇ ਲੋਕ ਸੁੱਤੇ ਹੁੰਦੇ ਆ ਤੇ ਆਪਾਂ ਉਦੋਂ ਜਾਗਦੇ ਹੁੰਦੇ। ਉਦੋਂ ਪਰਮੇਸ਼ਰ ਸੱਚਮੁੱਚ ਆਪਣੇ ਕੋਲੇ ਗੇੜਾ ਮਾਰਨ ਆਉਂਦਾ। ਹਾਲੇਲੂਇਆ। ਕਹਿੰਦਾ, ਹੇ ਯਹੋਵਾ, ਮੇਰੇ ਵਿਰੋਧੀ ਕਿੰਨੇ ਹੀ ਵੱਧ ਗਏ ਹਨ, ਮੇਰੇ ਵਿਰੁੱਧ ਬਹੁਤ ਉੱਠ ਖੜੋਤੇ ਹਨ। ਹਾਲੇਲੂਇਆ। ਵਿਰੋਧੀ ਲੋਕ ਨਹੀਂ ਹੁੰਦੇ, ਵਿਰੋਧੀ ਕੀ ਹੈ? ਜਦੋਂ ਆਪਣੇ ਘਰੇ ਬਿਮਾਰੀ ਆਉਂਦੀ ਹੈ, ਕੋਈ ਸ਼ੈਤਾਨੀ ਤਾਕਤ ਤੰਗ ਕਰਦੀ ਹੈ, ਕਰਜ਼ਾ ਹੁੰਦਾ ਹੈ, ਜ਼ਹਿਮਤ, ਬਿਮਾਰੀ, ਕੁਛ ਵੀ, ਉਹ ਆਪਣੇ ਵਿਰੋਧੀ ਹੈ। ਹਾਲੇਲੂਇਆ। ਇਹ ਪਰਮੇਸ਼ਰ ਸੱਚਮੁੱਚ ਜਦੋਂ ਉਹਦਾ ਹੱਥ ਆਉਂਦਾ, ਇਹ ਨੇੜੇ ਵੀ ਨਹੀਂ ਆਉਂਦੇਗੇ। ਹਾਲੇਲੂਇਆ। ਕਹਿੰਦਾ, ਬਾਹਲੇ ਮੇਰੀ ਜਾਨ ਦੇ ਲਈ ਆਖਦੇ ਹਨ ਭਈ ਪਰਮੇਸ਼ਰ ਵੱਲੋਂ ਉਹਦਾ ਬਚਾਓ ਹੈ ਹੀ ਨਹੀਂ। ਹਾਲੇਲੂਇਆ। ਬਾਹਲੇ ਕਹਿੰਦੇ ਆ ਵੀ ਪਰਮੇਸ਼ਰ ਨਹੀਂ ਉਹਦਾ ਹੁਣ ਬਚਾਅ ਕਰੂਗਾ। ਕੌਣ ਬਚਾਊਗਾ? ਪਰਮੇਸ਼ਰ ਸੱਚਮੁੱਚ ਬਚਾਉਂਦਾ। ਸ਼ੈਤਾਨ ਕਹਿੰਦੇ ਖਣੀ ਮੈਂ ਹੀ ਵੱਡਾ, ਪਰ ਨਹੀਂ, ਸ਼ੈਤਾਨ ਵੱਡਾ। ਹਾਲੇਲੂਇਆ। ਸ਼ੈਤਾਨ ਹਰ ਵਾਰੀ ਸ਼ਰਮਿੰਦਾ ਹੋਇਆ ਵੈ। ਪ੍ਰਭੂ ਯਿਸੂ ਜੀ ਤੀਜੇ ਦਿਨ ਜੀ ਉੱਠਿਆ, ਸ਼ੈਤਾਨ ਸ਼ਰਮਿੰਦਾ ਹੋਇਆ। ਹਾਲੇਲੂਇਆ। ਜਦੋਂ ਸ਼ੈਤਾਨ ਆਪਦਾ ਜ਼ੋਰ ਲਾਉਂਦਾ, ਮੈਂ ਆਹ ਕੰਮ ਕਰਕੇ ਦਿਖਾਊਂ, ਪਰ ਨਹੀਂ, ਸ਼ੈਤਾਨ ਕੋਈ ਕੰਮ ਨਹੀਂ ਕਰ ਸਕਦਾ। ਹਾਲੇਲੂਇਆ। ਪਰ ਜਿੱਥੇ ਪਰਮੇਸ਼ਰ ਦਾ ਹੱਥ ਜਾ ਵੜਿਆ, ਉੱਥੇ ਸ਼ੈਤਾਨ ਉਹਦੇ ਨੇੜੇ ਆਸੇ-ਪਾਸੇ ਵੀ ਉਹਦੇ ਘਰ ਦੇ ਚੱਕਰ ਲਾਊਗਾ। ਹਾਲੇਲੂਇਆ। ਕਹਿੰਦਾ, ਪਰ ਹੇ ਯਹੋਵਾ, ਤੂੰ ਮੇਰੇ ਦੁਆਲੇ ਢਾਲ ਹੈ, ਮੇਰੀ ਮਹਿਮਾ ਮੇਰੇ ਸਿਰ ਦਾ ਉਠਾਉਣ ਵਾਲਾ ਹੈ। ਹਾਲੇਲੂਇਆ। ਪਰਮੇਸ਼ਰ ਕੀ ਕਰਦਾ ਫਿਰ? ਆਪਣੇ ਆਲੇ ਦੁਆਲੇ ਆਪਦੀ ਦੂਤਾਂ ਦਾ ਵਾੜਾ ਲਾ ਦਿੰਦਾ। ਹਾਲੇਲੂਇਆ। ਸ਼ੈਤਾਨ ਉੱਥੇ ਕੋਈ ਸ਼ੈਤਾਨ ਦੀ ਚਾਲ ਨਹੀਂ ਚੱਲਦੀ ਜਦੋਂ ਇਹਦੇ ਨਾਲ ਪਰਮੇਸ਼ਰ ਦਾ ਹੱਥ ਹੁੰਦਾ ਵੈ। ਹਾਲੇਲੂਇਆ। ਕਹਿੰਦਾ, ਮੈਂ ਆਪਣੀ ਆਵਾਜ਼ ਨਾਲ ਯਹੋਵਾ ਨੂੰ ਪੁਕਾਰਦਾ ਹਾਂ, ਉਹ ਆਪਣੇ ਪਵਿੱਤਰ ਪਹਾੜੋਂ ਮੈਨੂੰ ਉੱਤਰ ਦਿੰਦਾ ਹੈ। ਹੌਸਲਾ। ਹਾਲੇਲੂਇਆ। ਆਪਾਂ ਸੱਚਮੁੱਚ ਜਦੋਂ ਯਹੋਵਾ ਨੂੰ ਪੁਕਾਰਦੇ ਹਾਂ, ਇਹ ਨਹੀਂ ਵੀ ਦੁੱਖ ਵੇਲੇ ਪੁਕਾਰਨਾ, ਸੁੱਖ 'ਚ ਵੀ ਪੁਕਾਰਨਾ। ਹਾਲੇਲੂਇਆ। ਛੋਟਾ ਜਿਹਾ ਆਪਣੇ ਘਰੇ ਕੰਮ ਹੁੰਦਾ, ਧੰਨਵਾਦ ਪਰਮੇਸ਼ਰ ਦਾ ਕਰਨਾ ਹੀ ਕਰਨਾ ਵਾ। ਮੂੰਹ ਕਾਹਦੇ ਲਈ ਦਿੱਤਾ? ਚੁਗਲੀਆਂ ਕਰਨ ਥੋੜ੍ਹੀ ਦਿੱਤਾ ਇਹ, ਜਾਂ ਕਿਸੇ ਨੂੰ ਗਾਲਾਂ ਕੱਢਣ ਨੂੰ ਦਿੱਤਾ? ਨਹੀਂ, ਇਹ ਪਰਮੇਸ਼ਰ ਦੀ ਆਪਾਂ ਮਹਿਮਾ ਕਰਨੀ ਹੈ ਇੱਥੇ। ਹਾਲੇਲੂਇਆ। ਚਾਹੇ ਉਹ ਕਹਿੰਦਾ ਦੁੱਖ ਹੈ, ਚਾਹੇ ਸੁੱਖ ਹੈ, ਇਹ ਨਹੀਂ ਵੀ ਦੁੱਖ ਆ ਗਿਆ ਤਾਂ ਮੈਂ ਹੁਣ ਪਰਮੇਸ਼ਰ ਨੂੰ ਆਪਾਂ ਉਹਨੂੰ ਕੋਸਣ ਲੱਗ ਜਾਣਾ, ਮੈਂ ਤੂੰ ਮੇਰਾ ਕੀ ਕੀਤਾ। ਪਰਮੇਸ਼ਰ ਕਰਦਾ ਹੀ ਕਰਦਾ। ਹਾਲੇਲੂਇਆ। ਹੁਣ ਆਪਾਂ ਨੂੰ ਜ਼ਿੰਦਗੀ 'ਤੇ ਦੁੱਖ ਤਾਂ ਆਉਣੇ ਹੀ ਆਉਣੇ, ਆਪਾਂ ਨੂੰ ਸਭ ਨੂੰ ਪਤਾ ਹੋਣਾ ਚਾਹੀਦਾ ਦੁੱਖਾਂ ਦੇ ਬਾਅਦ ਸੁੱਖ ਵੀ ਆਊਗਾ ਹੀ। ਹਾਲੇਲੂਇਆ। ਜੇ ਉਹ ਨਹੀਂ ਦਿਨ ਰਹਿੰਦੇ ਤਾਂ ਦੁੱਖ ਵੀ ਵਾਲੇ ਦਿਨ ਵੀ ਰਹਿਣੇ, ਸੁੱਖ ਤਾਂ ਆਉਣਾ ਹੀ ਆਉਣਾ ਵੈ। ਪਰ ਪਰਮੇਸ਼ਰ ਦਾ ਆਪਾਂ ਧੰਨਵਾਦ ਕਰਨਾ। ਮੈਂ ਉੱਠਦੇ ਬਹਿੰਦੇ ਜਦੋਂ ਵੀ ਆਪਾਂ ਕੋਈ ਕੰਮ ਕਰੀਏ, ਖਾਈਏ ਪੀਏ, ਹਰ ਇੱਕ 'ਚ ਪਰਮੇਸ਼ਰ ਧੰਨਵਾਦ ਕਰਨਾ ਹੀ ਕਰਨਾ। ਹਾਲੇਲੂਇਆ। ਕਈਆਂ ਨੂੰ ਇੰਨਾ ਹੁੰਦਾ ਰੋਟੀ ਪਾ ਕੇ ਰੱਖ ਲੈਂਦੇ, ਬੁਰਕੀ ਨਹੀਂ ਤੋੜੀ ਜਾਂਦੀ ਗੀ, ਪਰਮੇਸ਼ਰ ਉੱਥੇ ਵੀ ਹੁੰਦਾ। ਹਾਲੇਲੂਇਆ। ਅਤੇ ਜੇ ਆਪਾਂ ਉਦੋਂ ਰੋਟੀ ਪਾ ਲਈ, ਉਦੋਂ ਪਰਮੇਸ਼ਰ ਜੀ ਧੰਨਵਾਦ, ਤੂੰ ਮੈਨੂੰ ਅੱਜ ਦੀ ਰੋਟੀ ਦਿੱਤੀ ਆ। ਪਤਾ ਨਹੀਂ ਉਹ ਕਿੰਨੇ ਮੁਸ਼ਕਲ ਦੇ ਨਾਲ ਮਿਲੀ ਹੈ। ਹਾਲੇਲੂਇਆ। ਨਿੱਕੀ ਨਿੱਕੀ ਗੱਲ ਤੇ ਪਰਮੇਸ਼ਰ ਦਾ ਧੰਨਵਾਦ ਕਰਨਾ, ਦੁੱਖ ਹੈ ਚਾਹੇ ਸੁੱਖ ਹੈ, ਕਹਿਣਾ ਪਰਮੇਸ਼ਰ ਜੀ ਤੇਰਾ ਧੰਨਵਾਦ। ਜਦੋਂ ਆਪਾਂ ਸੱਚਮੁੱਚ ਧੰਨਵਾਦ ਕਰਦੇ ਹਾਂ ਤਾਂ ਫਿਰ ਆਪਾਂ ਨੂੰ ਉੱਤਰ ਵੀ ਉਦੋਂ ਹੀ ਦਿੰਦਾ ਹੈ। ਹਾਲੇਲੂਇਆ। ਉਹ ਕਹਿੰਦਾ ਤੂੰ ਪੁਕਾਰ ਤੇ ਮੈਂ ਤੈਨੂੰ ਉੱਤਰ ਦੇਊਂਗਾ। ਹਾਲੇਲੂਇਆ। ਕਿਸੇ ਦੀ ਨਹੀਂ ਪ੍ਰਾਰਥਨਾ ਉਹ ਐਵੇਂ ਜਾਣ ਦਿੰਦਾ। ਸੱਚਮੁੱਚ ਭਲਾ ਆਪਾਂ ਐਂ ਨਹੀਂ ਬਾਹਲੀ ਵੱਡੀ ਕਰਨੀ ਹੈ, ਛੋਟੀ ਕਰ ਲਓ, ਉਹ ਛੋਟੀ ਨੂੰ ਵੀ ਸੁਣ ਲੈਂਦਾ। ਹਾਲੇਲੂਇਆ। ਉਹ ਕਹਿੰਦਾ ਮੇਰੇ ਤਾਂ ਅੱਖਾਂ ਹਮੇਸ਼ਾ ਤੁਹਾਡੇ ਤੇ, ਮੇਰੀਆਂ ਅੱਖਾਂ ਖੁੱਲ੍ਹੀਆਂ ਰਹਿੰਦੀਆਂ, ਕੰਨ ਹਮੇਸ਼ਾ ਤੁਹਾਡੇ ਤੇ ਲੱਗੇ ਰਹਿੰਦੇ, ਮੈਨੂੰ ਮੇਰੇ ਧੀਆਂ ਪੁੱਤ ਕਦੋਂ ਪੁਕਾਰਦੇ ਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਨੂੰ ਨਹੀਂ ਵਿਸਾਰਨਾ। ਪਰਮੇਸ਼ਰ ਇੱਕੋ ਹੀ ਹੈ, ਚਾਚੇ ਤਾਏ ਜਿੰਨੇ ਮਰਜ਼ੀ ਹੋਣ, ਪਤਾ ਸਭ ਨੂੰ ਪਿਓ ਇੱਕ ਹੀ ਹੁੰਦਾ ਵੈ, ਹੁੰਦਾ ਕਿ ਨਹੀਂ? ਇੱਕ ਹੀ ਹੁੰਦਾ, ਇੱਕ ਹੀ ਹੁੰਦਾ। ਹਾਲੇਲੂਇਆ। ਇਸੇ ਤਰ੍ਹਾਂ ਜਿੰਨੇ ਮਰਜ਼ੀ ਹੋਣ, ਆਪਾਂ ਇੱਕੋ ਹੀ ਪਰਮੇਸ਼ਰ ਹੈ ਜਿਹੜਾ ਸਭ ਦੀ ਪਿਰਤਪਾਲ ਕਰਦਾ। ਹਾਲੇਲੂਇਆ।